ਜੀ ਹਾਂਜੀ ਮਹਾਰਾਜ ਜੀ, ਕੱਲ ਮੀਟਿੰਗ ਹੋਈ ਹੈ, ਕੱਲ ਖਤਮ, ਅੱਜ ਪਹਿਲਾਂ ਜਿਹੜਾ ਸੀ ਖਤਮ ਹੋ
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦਾ ਤੀਸਰਾ ਘੱਲੂਘਾਰਾ, ਜਿਸ ਦਾ ਇਕਤਾਲੀਵਾਂ ਸ਼ਹੀਦੀ ਸਮਾਗਮ ਸੀ ਛੇ ਜੂਨ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਉੱਤੇ, ਔਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਗਰੀਬ ਨਿਵਾਜ ਸਤਿਗੁਰੂ ਦਾ ਸਥਾਨ ਹੈ, ਉਹਨਾਂ ਦੀ ਛਤਰ ਛਾਇਆ ਔਰ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਤਖਤ ਹੈ ਸ੍ਰੀ ਅਕਾਲ ਤਖ਼ਤ ਸਾਹਿਬ। ਉਸ ਪਾਵਨ ਤਖਤ ਦੇ ਉੱਤੇ ਬੜੀ ਸ਼ਰਧਾ, ਭਾਵਨਾ, ਉਤਸ਼ਾਹ ਅਤੇ ਸ਼ਾਂਤੀ ਦੇ ਨਾਲ ਜੂਨ ਚੁਰਾਸੀ ਦੇ ਸਮੂਹ ਸ਼ਹੀਦਾਂ ਦਾ ਸ਼ਹੀਦੀ ਘੱਲੂਘਾਰਾ ਸਮੁੱਚੇ ਪੰਥ ਨੇ ਬੜੇ ਪ੍ਰੇਮ ਨਾਲ, ਏਕਤਾ ਦੇ ਨਾਲ ਮਨਾਇਆ। ਪਹਿਲੀ ਵਾਰ ਇਹ ਹੋਇਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਉੱਤੇ ਸਮੁੱਚਾ ਪੰਥ ਜੁੜਿਆ ਹੋਇਆ ਸੀ ਔਰ ਬਿਨਾਂ ਕਿਸੇ ਭੜਕਾਹਟ ਤੋਂ, ਕਿਸੇ ਬਿਆਨਬਾਜ਼ੀ ਤੋਂ, ਨਾਅਰੇਬਾਜ਼ੀ ਤੋਂ ਬਿਨਾਂ ਬੜੀ ਸ਼ਾਂਤੀ ਦੇ ਨਾਲ ਇਹ ਸਾਰਾ ਸ਼ਹੀਦੀ ਸਮਾਗਮ ਸੰਪੰਨ ਹੋਇਆ। ਇਹਦੇ ਵਿੱਚ ਜਿੱਥੇ ਸਤਿਗੁਰਾਂ ਦਾ ਸ਼ੁਕਰਾਨਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਮੈਂ ਸਮੁੱਚੇ ਰੂਪ ਦੇ ਵਿੱਚ ਧੰਨਵਾਦ ਕਰਦਾ ਔਰ ਸਾਰੇ ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦਾ, ਪ੍ਰਧਾਨ ਸਾਹਿਬ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ। ਸਮੁੱਚੀਆਂ ਸਿੱਖ ਸੰਪਰਦਾਵਾਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, Damdami taksal ਵੱਲੋਂ, ਸੰਤ ਸਮਾਜ ਵੱਲੋਂ ਪਿਛਲੇ ਕੁਝ ਅਰਸੇ ਤੋਂ ਇਹ ਵਿਰੋਧ ਜਤਾਇਆ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਫਾਰਗ ਕੀਤਾ, ਉਸ ਦਾ ਦੁਨੀਆ ਭਰ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਵਿੱਚ ਭਾਰੀ ਰੋਸ ਹੈ। ਜਿਸ ਦੇ ਮੱਦੇਨਜ਼ਰ ਰੱਖਦਿਆਂ ਚੌਦਾਂ ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਸਮਾਗਮਾਂ ਤੇ ਵੱਡਾ ਪੰਥਕ ਇਕੱਠ ਹੋਇਆ ਸੀ, ਜਿਹਦੇ ਵਿੱਚ ਸਮੁੱਚੀਆਂ ਸਿੱਖ ਜਥੇਬੰਦੀਆਂ, ਸੰਤ ਸਮਾਜ ਅਤੇ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਾਜ਼ਰੀ ਭਰੀ ਸੀ। ਉਹਦੇ ਵਿੱਚ ਇਹ ਨਿਰਣੇ ਲਏ ਸਨ। ਫਿਰ ਅਠਾਈ ਮਾਰਚ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਅੱਗੇ ਇੱਕ ਵਿਸ਼ਾਲ ਧਰਨਾ ਸੰਗਤਾਂ ਦੀ ਮੌਜੂਦਗੀ ਦੇ ਵਿੱਚ ਦਿੱਤਾ ਗਿਆ ਸੀ, ਜਿਹਦੇ ਵਿੱਚ ਮਾਨਯੋਗ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਪੰਦਰਾਂ ਅਪ੍ਰੈਲ ਤੱਕ ਇਸ ਮਸਲੇ ਦਾ ਹੱਲ ਕੀਤਾ ਜਾਏਗਾ। ਦੇਰੀ ਹੋਈ। ਉਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਇਹ ਐਲਾਨ ਕੀਤਾ ਸੀ ਕਿ ਗਿਆਰਾਂ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਨਿਵਾਸ ਹੈ ਬਾਦਲ ਨਗਰ ਦੇ ਵਿੱਚ, ਉਸ ਥਾਂ ਦੇ ਉੱਤੇ ਦੋ ਘੰਟਿਆਂ ਲਈ ਇੱਕ ਧਰਨਾ ਦਿੱਤਾ ਜਾਏਗਾ, ਜਿਸ ਵਿੱਚ ਦੋ ਘੰਟੇ ਲਗਾਤਾਰ ਗੁਰਬਾਣੀ ਦਾ ਜਾਪ ਹੋਏਗਾ। ਔਰ ਇਸ ਮਸਲੇ ਦੇ ਉੱਤੇ ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਨਾਲ ਜੁੜੀ ਹੋਈ ਹੈ, ਇਸ ਲਈ ਉਹਨਾਂ ਨੂੰ ਇਹ ਗੱਲ ਦਾ ਆਗਾਜ਼ ਕਰਨਾ ਸਾਡਾ ਫਰਜ਼ ਸੀ ਕਿ ਅਸੀਂ ਉਹਨਾਂ ਨੂੰ ਕਹੀਏ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਸਿੰਘ ਸਾਹਿਬਾਨਾਂ ਨੂੰ ਅਹੁਦਿਆਂ ਦੇ ਉੱਤੋਂ ਲਾਹ ਕੇ ਜਿਸ ਢੰਗ ਦੇ ਨਾਲ ਸਿੰਘ ਸਾਹਿਬਾਨਾਂ ਦੀ ਬੇਸਤਕਾਰੀ ਕੀਤੀ ਗਈ ਹੈ, ਉਹਨਾਂ ਨੂੰ ਦੁਬਾਰਾ ਬਹਾਲ ਕਰੋ ਔਰ ਕੌਮ ਦੇ ਵਿੱਚ ਸਾਰੀ ਕੌਮ ਇੱਕ ਲੜੀ ਵਿੱਚ ਪਰੋ ਕੇ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ, ਸਿੰਘ ਸਾਹਿਬਾਨਾਂ ਦਾ ਸਨਮਾਨ, ਸਿੰਘ ਸਾਹਿਬਾਨਾਂ ਦੇ ਅਹੁਦਿਆਂ ਦਾ, ਤਖਤਾਂ ਦਾ ਸਨਮਾਨ ਜਿਹੜਾ ਬਹਾਲ ਹੋਵੇ।
ਬਣਾਉਣ ਦੇ ਲਈ ਵਿਧੀ ਬਣਾਉਣ ਦੀ ਮੰਗ ਕੀਤੀ ਗਈ।
ਹਾਂਜੀ,
ਲੰਮੇ ਸਮੇਂ ਤੋਂ ਲਟਕਿਆ ਜਾਂਦਾ, ਪਰ ਕੋਈ ਫੈਸਲਾ ਨਹੀਂ ਕੀਤਾ ਜਾਂਦਾ। ਕੋਈ ਕੋਈ ਪ੍ਰਧਾਨ ਜੀ ਨਾਲ ਇਹਦੇ ਬਾਰੇ ਮੁੱਦੇ।
ਪ੍ਰਧਾਨ ਸਾਹਿਬ ਜੀ ਨਾਲ ਕੱਲ੍ਹ ਵੀ ਹੋਈ ਸੀ, ਲੰਮੀ ਗੱਲ ਹੋਈ, ਇਹਦੇ ਉੱਤੇ ਘੱਟੋ ਘੱਟ ਵੀਹ ਮਿੰਟ ਗੱਲ ਹੁੰਦੀ ਰਹੀ ਹੈ। ਜਿਹੜੀ ਨਿਯੁਕਤੀ ਹੈ ਸਿੰਘ ਸਾਹਿਬਾਨਾਂ ਦੀ, ਉਹਨਾਂ ਨੂੰ ਸੇਵਾ ਦੀ ਤਾਜਪੋਸ਼ੀ ਉਹਨਾਂ ਦੀ ਕਰਨੀ ਹੈ ਜਾਂ ਉਹਨਾਂ ਨੂੰ ਵਿਦਾਇਗੀ ਦੇਣੀ ਹੈ, ਇਹ ਕਾਰਜ ਕਰਨ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਜਲਦੀ ਇਹ ਵਿਧੀ ਵਿਧਾਨ ਨਹੀਂ ਬਣ ਸਕਦਾ, ਕਿਉਂਕਿ ਇਹਦੇ ਵਿੱਚ ਇਹ ਕਹੀਏ ਵੀ ਇਕੱਲੀ ਸ਼੍ਰੋਮਣੀ ਕਮੇਟੀ ਦੀ ਰਾਏ ਨਾਲ ਵਿਧਾਨ ਬਣ ਜੇ ਉਹ ਨਹੀਂ ਗੱਲ ਬਣਨੀ। ਦੁਨੀਆ ਭਰ ਦੇ ਸਿੱਖਾਂ ਦੀ ਰਾਏ ਨਾਲ, ਜਿਹੜੇ ਸਿਆਣੇ ਆ, ਵਿਦਵਾਨ ਹੈ, ਬਾਕੀ ਸੰਤ ਮਹਾਂਪੁਰਖ ਹੈ, ਕੌਮ ਦੇ ਜਿਹੜੇ ਬੜੇ ਸਿਆਣੇ ਸੁਚੱਜੇ ਆਗੂ ਹੈ, ਸਾਰੀਆਂ ਤਰ੍ਹਾਂ ਉਹ ਸਾਰਿਆਂ ਦੀ ਨੁਮਾਇੰਦਗੀ ਦੇ ਨਾਲ ਹੀ, ਸਾਰਿਆਂ ਦੀ ਰਾਏ ਦੇ ਨਾਲ ਉਹ ਮਸਲਾ ਹੱਲ ਹੋਣਾ ਚਾਹੀਦਾ। ਔਰ ਅਸੀਂ ਵੀ ਪਹਿਲਾਂ ਹੀ ਪੰਥਕ ਇਕੱਠ ਦੇ ਵਿੱਚ ਚੌਦਾਂ ਮਾਰਚ ਨੂੰ ਅਪੀਲ ਕੀਤੀ ਸੀ ਕਿ ਜਥੇਦਾਰਾਂ ਸਾਹਿਬਾਨਾਂ ਨੂੰ ਲਾਉਣ ਦਾ, ਹਟਾਉਣ ਦਾ ਵਿਧੀ ਵਿਧਾਨ ਹੋਣਾ ਚਾਹੀਦਾ। ਵਿਧੀ ਵਿਧਾਨ ਅਗਰ ਹੋਏਗਾ ਤਾਂ ਇਹ ਜਿਹੜੇ ਮਸਲੇ ਉੱਠ ਰਹੇ ਨਹੀਂ ਉੱਠਣਗੇ। ਇਸ ਕਰਕੇ ਉਹਦੇ ਲਈ ਪ੍ਰਧਾਨ ਸਾਹਿਬ ਨੇ ਵਿਸ਼ਵਾਸ ਦਵਾਇਆ ਔਰ ਲੱਗੇ ਹੋਏ ਆ। ਇਹਨੂੰ ਵਕਤ ਲੱਗ ਸਕਦਾ ਪਰ ਬਣੇਗਾ ਜ਼ਰੂਰ।
ਬਲਵੰਤ ਸਿੰਘ ਰਾਜੋਆਣਾ ਨੂੰ
ਮੇਰੀ ਬੇਨਤੀ ਹੈ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ। ਕੁਰਬਾਨੀ ਦਾ ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਪ੍ਰਤੀ ਬਹੁਤ ਵੱਡਾ ਸਨਮਾਨ ਔਰ ਸਤਿਕਾਰ ਹੈ, ਔਰ ਸਮੁੱਚੀ ਕੌਮ ਉਹਨਾਂ ਦਾ ਬਹੁਤ ਵੱਡਾ ਸਨਮਾਨ ਕਰਦੀ ਹੈ, ਸਤਿਕਾਰ ਕਰਦੀ ਹੈ। ਜੇਕਰ ਪੰਥ ਉਹਨਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਾਉਂਦਾ, ਇਸ ਤੋਂ ਵੱਡੀ ਮੈਂ ਸਮਝਦਾ ਸਾਨੂੰ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੋਈ।
ਟਕਸਾਲ ਸਹਿਮਤ।
ਅਸੀਂ ਇੱਕ ਸੌ ਇੱਕ ਪਰਸੈਂਟ ਇਸ ਗੱਲ ਦੀ ਸਹਿਮਤੀ ਦਿਆਂਗੇ ਔਰ ਅਸੀਂ ਸਾਰੇ ਪੰਥ ਦੇ ਨਾਲ ਮਿਲ ਕੇ ਇਸ ਗੱਲ ਦੀ ਪੂਰਨ ਹਮਾਇਤ ਕਰਾਂਗੇ। ਦੂਸਰੀ ਗੱਲ ਇਹ ਹੈ ਕਿ ਜਿੰਨੇ ਵੀ ਬੰਦੀ ਸਿੰਘ ਬੈਠੇ ਆ ਜੇਲ੍ਹਾਂ ਦੇ ਵਿੱਚ, ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈ। ਬਚਪਨ ਉਹਨਾਂ ਦਾ ਮੈਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਜਦੋਂ ਉਹ ਇਸ ਸੰਘਰਸ਼ ਵਿੱਚ ਸ਼ਾਮਲ ਨਹੀਂ ਹੋਏ ਸਨ। ਮੈਂ ਤੁਹਾਨੂੰ ਅੱਜ ਦੱਸਣ ਲੱਗਾ ਕਿ ਮੈਂ ਉਹਨਾਂ ਦੇ ਘਰੇ ਵੀ ਜਾਂਦਾ ਰਿਹਾ ਔਰ ਉਹ ਬੜੀ ਛੋਟੀ ਉਮਰ ਦੇ ਵਿੱਚ ਗੁਰਸਿੱਖੀ ਨੂੰ ਪ੍ਰਣਾਏ ਹੋਏ ਸੀ। ਤੁਸੀਂ ਮੰਨਣਾ ਨਹੀਂ ਕਿ ਉਹਨਾਂ ਦੀ ਪੰਦਰਾਂ ਤੋਂ ਸੋਲਾਂ ਸਾਲ ਦੀ ਉਮਰ ਹੋਏਗੀ ਜਦੋਂ ਆਪਣੇ ਪਿੰਡ ਹਵਾਰੇ ਉਹ Damdami taksal ਦੇ ਸਿੰਘਾਂ ਨੂੰ ਲਿਜਾ ਕੇ, ਇੱਕ ਉਹਨਾਂ ਦੇ ਸਾਥੀ ਹੁੰਦੇ ਸੀ ਸਰਦਾਰ ਬਲਦੇਵ ਸਿੰਘ ਜੀ ਹਵਾਰਾ, ਉਹ Damdami taksal ਦੇ ਵਿੱਚੋਂ ਹੀ ਗੁਰਮਤਿ ਵਿੱਦਿਆ ਪ੍ਰਾਪਤ ਕੀਤੀ, ਉਹ ਵੀ ਬਾਅਦ ਵਿੱਚ ਸੰਘਰਸ਼ ਵਿੱਚ ਸ਼ਹੀਦ ਹੋਏ। ਉਹਨਾਂ ਦੇ ਪਿੰਡ ਸਾਡੇ ਸਿੰਘ ਜਾ ਕੇ ਕਥਾ ਕੀਰਤਨ ਕਰਦੇ ਰਹੇ, ਅੰਮ੍ਰਿਤ ਸੰਚਾਰ ਕਰਦੇ ਰਹੇ। ਮੈਂ ਤਾਂ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਬਚਪਨ ਤੋਂ ਹੀ ਧਾਰਮਿਕ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਰੁਚੀ ਸੀ ਔਰ ਛੋਟੀ ਉਮਰ ਤੋਂ ਭੱਜ ਭੱਜ ਕੇ ਅੱਗੇ ਹੋ ਕੇ ਉਹ ਧਾਰਮਿਕ ਸੇਵਾਵਾਂ ਦੇ ਵਿੱਚ ਹਮੇਸ਼ਾ ਯਤਨਸ਼ੀਲ ਰਹਿੰਦੇ ਸਨ। ਮੈਂ ਉਹਨਾਂ ਦਾ ਬਚਪਨ ਦੇਖਿਆ ਕਿ ਉਦੋਂ ਬਹੁਤ ਹੀ ਧਾਰਮਿਕ ਖਿਆਲਾਂ ਦੇ ਔਰ ਗੁਰੂ ਘਰ 'ਚ ਸੇਵਾ ਕਰਨ ਵਾਲੇ ਔਰ ਬੜਾ ਉਤਸ਼ਾਹ ਤੇ ਬਾਣੀ ਪੜ੍ਹਨ ਵਾਲੇ। ਸੋ ਉਹਨਾਂ ਦੀ ਬਹੁਤ ਲੰਮਾ ਸੰਘਰਸ਼ ਹੈ ਉਹਨਾਂ ਦੇ ਜੀਵਨ ਦਾ, ਬਹੁਤ ਵੱਡੀ ਕੁਰਬਾਨੀ ਹੈ। ਲੰਮੇ ਸਮੇਂ ਤੋਂ ਜੇਲ੍ਹ ਵਿੱਚ ਬੈਠੇ ਆ। ਸਰਦਾਰ ਦਵਿੰਦਰਪਾਲ ਸਿੰਘ ਭੁੱਲਰ ਦਾ ਸਿਦਕ ਵੇਖੋ ਕਿ ਕਿੰਨਾ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਵਿੱਚ ਬੈਠਿਆਂ ਹੋ ਗਿਆ, ਅੱਜ ਤੱਕ ਕਦੇ ਉਹਨਾਂ ਨੇ ਕੋਈ ਗਿਲਾ ਸ਼ਿਕਵਾ ਨਹੀਂ ਆਪਣੀ ਕੌਮ ਨਾਲ ਕੀਤਾ। ਇਹ ਦੇਖੋ, ਐਡੀ ਵੱਡੀ ਦ੍ਰਿੜਤਾ, ਐਡਾ ਵੱਡਾ ਜੇਰਾ ਇਹ ਕੌਮ ਦੇ ਯੋਧਿਆਂ ਦੇ ਅੰਦਰ ਹੀ ਹੋ ਸਕਦਾ, ਦੂਸਰੇ ਦੇ ਅੰਦਰ ਨਹੀਂ। ਜੇ ਕੋਈ ਹੋਰ ਬੰਦਾ ਹੁੰਦਾ ਨਾ ਇੱਥੋਂ ਇਸ ਸੰਸਾਰ ਤੇ, ਪਹਿਲੀ ਗੱਲ ਤਾਂ ਉਹਨੇ ਆਪਣੀ ਕੌਮ ਨੂੰ ਹੀ ਲਾਂਭੇ ਦੇ ਦੇ ਕੇ ਸਾਰੀ ਕੌਮ ਨੂੰ ਮਾਰ ਦੇਣਾ ਸੀ। ਦੂਸਰੀ ਗੱਲ, ਉਹਦੇ ਤੇ ਇੰਨਾ ਅਸਰ ਪੈ ਜਾਣਾ ਸੀ ਕਿ ਉਹਨੇ ਇੰਨਾ ਲੰਮਾ ਸਮਾਂ ਸੰਘਰਸ਼ ਹੀ ਨਹੀਂ ਕਰ ਪਾਉਣਾ ਸੀ। ਪਰ ਸਾਡੇ ਯੋਧਿਆਂ ਨੇ, ਸਰਦਾਰ ਗੁਰਦੀਪ ਸਿੰਘ ਖਹਿੜਾ ਹੈਗਾ, ਇਸ ਤੋਂ ਇਲਾਵਾ ਹੋਰ ਵੀ ਬਹੁਤ ਬੰਦੀ ਸਿੰਘ ਹੈਗੇ ਆ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ, ਬਹੁਤ ਵੱਡੀ ਘਾਲਣਾ। ਸੋ ਇਹ ਸਾਰੇ ਸਿੰਘਾਂ ਦਾ ਮੈਂ ਰੋਮ ਰੋਮ ਕਰਕੇ ਸਤਿਕਾਰ ਕਰਦਾ। ਔਰ ਇਸ ਤੋਂ ਇਲਾਵਾ ਭਾਈ ਦਇਆ ਸਿੰਘ ਲਾਹੌਰੀਆ, ਭਾਈ ਲਾਲ ਸਿੰਘ ਜੀ ਹੈ, ਵੱਡੇ ਕੁਰਬਾਨੀ ਵਾਲੇ ਸਿੰਘ ਹੈ। ਸੋ ਜਿੰਨੇ ਵੀ ਬੰਦੀ ਸਿੰਘ ਹੈ, ਸੈਂਟਰ ਸਰਕਾਰ ਨੂੰ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਔਰ ਜੋ ਸੂਬਿਆਂ ਦੇ ਵਿੱਚ ਸਿੰਘਾਂ ਨੂੰ ਫੜਿਆ ਹੋਇਆ ਉਹਨਾਂ ਦੀ ਵੀ ਰਿਹਾਈ ਤੁਰੰਤ ਹੋਣੀ ਚਾਹੀਦੀ।
ਖੇਤੀ ਕੀ
ਇਕਜੁੱਟਤਾ ਦੀ ਅਪੀਲ ਕੀਤੀ ਜਾ ਰਹੀ ਖੇਤੀ ਪਾਰਟੀ।
ਕਿ Punjab ਦੇ ਵਿੱਚ ਕੋਈ ਵੀ ਪਾਰਟੀ Punjab ਦੇ ਹਿੱਤਾਂ ਵਾਸਤੇ ਨਹੀਂ ਗਈ ਸਿਵਾਏ Punjabi ਅਕਾਲੀ ਦਲ ਦੇ ਬਾਰੇ।
ਮੈਂ ਦੋ ਹਜ਼ਾਰ ਸਤਾਈ ਦੇ ਆਉਣ ਤੱਕ ਇਸ ਬਾਰੇ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਵੀ ਕੀ ਪਲਾਨ ਬਣਾਉਣਾ, ਕੀ ਰੂਪ ਰੇਖਾ ਲਿਖਣੀ ਹੈ। ਮੈਂ ਇਹ ਚਾਹੁੰਦਾ, ਅਸੀਂ ਇਹ ਚਾਹੁੰਦੇ ਹਾਂ Punjab ਦੇ ਵਿੱਚ ਕਿ ਰਾਜ ਪ੍ਰਬੰਧ ਜਿਹੜਾ ਬੜਾ ਮਜ਼ਬੂਤ ਹੋਣਾ ਚਾਹੀਦਾ ਔਰ ਇਹ ਰਾਜ ਪ੍ਰਬੰਧ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ, ਇਹ ਕਿਸੇ ਇੱਕ ਨੂੰ ਨਹੀਂ, ਸਮੁੱਚੇ ਭਾਈਚਾਰੇ ਜਿੰਨੇ ਵੀ Punjab ਦੇ ਵਿੱਚ ਵਸਦੇ ਆ ਸਾਰਿਆਂ ਦਾ ਮਾਨ ਸਨਮਾਨ ਔਰ Punjab ਦੇ ਵਿੱਚ ਸ਼ਾਂਤੀ ਰਹਿਣੀ ਚਾਹੀਦੀ ਹੈ। ਅਸੀਂ ਸ਼ਾਂਤੀ ਦੇ ਪੂਰਨ ਰੂਪ ਦੇ ਵਿੱਚ ਹਾਮੀ ਹਾਂ, ਹਮੇਸ਼ਾ ਇਹਦੇ ਲਈ ਯਤਨਸ਼ੀਲ ਰਹੇ ਹਾਂ। ਇਸ ਲਈ ਅਸੀਂ ਇਹ ਸੋਚਦੇ ਹਾਂ ਕਿ ਜਿਹੜੀ ਪਾਰਟੀ Punjab ਨੂੰ ਸੁਖਾ ਸੁਖਾਵਾਂ ਮਾਹੌਲ ਦੇ ਸਕਦੀ ਹੈ ਆਉਣ ਵਾਲੇ ਸਮੇਂ 'ਚ, Punjab ਦੇ ਭਵਿੱਖ ਨੂੰ ਰੌਸ਼ਨ ਕਰ ਸਕਦੀ ਹੈ, Punjab ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੀ ਹੈ, ਉਸ ਬਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਕਰਕੇ ਤੁਹਾਨੂੰ ਉਹਦਾ ਵੀ ਜ਼ਰੂਰ ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਤੁਹਾਡੇ ਅੱਗੇ ਰੂਪਰੇਖਾ ਉਲੀਕ ਕੇ ਜਾਂ ਜੋ ਵੀ ਮਸ਼ਵਰਾ ਹੋਏਗਾ ਉਹ ਤੁਹਾਨੂੰ ਦੱਸਾਂ।
ਵੱਡੀ ਗਿਣਤੀ ਤੇ ਡੇਰਾ ਮੁਖੀ ਅਹ, ਹਰਿਮੰਦਰ ਸਾਹਿਬ Akalthakat ਸਾਹਿਬ ਆਇਆ, ਕਿਵੇਂ ਦੇਖਦੇ ਹੋ? ਬੀਤੇ ਦਿਨ ਹੀ ਰਣਜੀਤ ਸਿੰਘ ਪਟਿਆਲਾ ਆਇਆ ਸੀ, ਕੱਲ੍ਹ ਬਿਆਸ ਵਾਲੇ ਬਾਬੇ ਆਏ ਹੈ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਕਿਸੇ ਵੀ ਬਾਰੇ। ਦੇਖੋ, ਇਹ ਗੱਲ ਦਾ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਕੀ ਲੱਗਦਾ ਕੋਈ ਵੀ ਆ ਸਕਦਾ ਕਿਉਂਕਿ
ਹਰਿਮੰਦਰ ਸਾਹਿਬ ਹੈ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਦਰ ਹੈ, ਇਹਦੇ ਬਾਰੇ ਹੁਕਮ ਹੈ ਮਹਾਰਾਜ ਦਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇਸ ਕਰਕੇ ਇੱਥੇ ਸਾਰੇ ਧਰਮ ਹੀ, ਹਿੰਦੂ ਧਰਮ, ਮੁਸਲਮ ਧਰਮ, ਈਸਾਈ, ਜੈਨੀ, ਬੋਧੀ, ਜਿੰਨੇ ਵੀ ਦੁਨੀਆ ਦੇ ਧਰਮ ਹੈ, ਉਹ ਸਾਰਿਆਂ ਨੂੰ ਹਰਿਮੰਦਰ ਸਾਹਿਬ ਸਤਿਗੁਰੂ ਮਹਾਰਾਜ ਜੀ ਦਾ ਸਥਾਨ ਸਭ ਨੂੰ ਕਲਾਵੇ ਵਿੱਚ ਲੈਂਦਾ। ਇਸ ਕਰਕੇ ਬਾਕੀ ਮੈਂ ਹੋਰ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ।
ਠੀਕ ਹੈ। ਹਾਂਜੀ, ਬੀਤੇ ਦਿਨੀ ਅਹ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਆਉਂਦਾ ਕਿ ਸ਼੍ਰੋਮਣੀ ਗੋਲਡਨ ਪ੍ਰਬੰਧਕ ਕਮੇਟੀ, ਕੀ ਲੱਗਦਾ ਕਿਸ ਤਰ੍ਹਾਂ ਦਾ ਬਿਆਨ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਇੱਕ ਬਹੁਤ ਹੀ ਧਾਰਮਿਕ ਸੰਸਥਾ ਔਰ ਬਹੁਤ ਹੀ ਸਨਮਾਨਯੋਗ ਸੰਸਥਾ ਸਾਡੀ, ਔਰ ਸਵਾ ਸੌ ਸਾਲ ਦੇ ਲਗਭਗ ਇਸ ਸੰਸਥਾ ਨੂੰ ਕੌਮ ਦੀ ਸੇਵਾ ਕਰਦਿਆਂ ਹੋ ਗਿਆ। ਮੁੱਖ ਮੰਤਰੀ ਦੇ ਅਹੁਦੇ ਦੇ ਮੁਤਾਬਕ ਇਹ ਟਿੱਪਣੀ ਬਿਲਕੁਲ ਗੈਰ ਵਾਜਬ ਹੈ ਔਰ ਇਹ ਜਿਹੜੀ ਟਿੱਪਣੀ ਕੀਤੀ ਗਈ ਹੈ ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੋ ਜਿਹੀ ਟਿੱਪਣੀ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ, ਸਲਾਹ ਲੈਣੀ ਚਾਹੀਦੀ ਹੈ ਕਿ ਅਸੀਂ ਕਿਹਦੇ ਬਾਰੇ ਟਿੱਪਣੀ ਕਰ ਰਹੇ ਹਾਂ। ਇਸ ਕਰਕੇ ਉਹਨਾਂ ਦੀ ਇਹ ਟਿੱਪਣੀ ਬਿਲਕੁਲ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਮਾਣ ਮਰਿਆਦਾ ਕਹਿ ਲਓ, ਸ਼੍ਰੋਮਣੀ ਕਮੇਟੀ ਦੇ ਰੁਤਬੇ ਦੇ ਬਹੁਤ ਖਿਲਾਫ ਉਹਨਾਂ ਵੱਲੋਂ ਟਿੱਪਣੀ ਜਿਹੜੀ ਕੀਤੀ ਗਈ ਹੈ, ਇਸ ਦੇ ਪ੍ਰਤੀ ਸੰਗਤਾਂ ਨੇ ਬਹੁਤ ਬੁਰਾ ਮਨਾਇਆ। ਇਹੋ ਜਿਹੀ ਟਿੱਪਣੀਆਂ ਉਹਨਾਂ ਨੂੰ ਨਹੀਂ ਸ਼ੋਭਾ ਦਿੰਦੀਆਂ।
ਇਸ ਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਡੇ ਕਾਰਜ ਕਰਦੀ ਹੈ ਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਦਿੰਦੀ।
ਹਾਂਜੀ, ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਕਈ ਬਹੁਤ ਵੱਡੇ ਵੱਡੇ ਕਾਰਜ ਹੈ। ਜੇ ਸ਼੍ਰੋਮਣੀ ਕਮੇਟੀ ਦੇ ਅੰਦਰ ਜਾ ਕੇ ਦੇਖੋਗੇ ਨਾ, ਤਾਂ ਸ਼੍ਰੋਮਣੀ ਕਮੇਟੀ ਦਾ ਐਜੂਕੇਸ਼ਨ ਸਿਸਟਮ ਲੋਕਾਂ ਲਈ ਬਹੁਤ ਵੱਡਾ, ਉਹਨਾਂ ਨੇ ਮੈਡੀਕਲ ਕਾਲਜ ਉਹਨਾਂ ਦੇ ਹੈ, ਸਕੂਲ ਉਹਨਾਂ ਦੇ ਹੈ, ਫਿਰ ਉਹਨਾਂ ਨੇ ਕੁਦਰਤੀ ਆਫਤਾਂ ਦੇ ਵਿੱਚ ਲੋਕਾਂ ਦੀ ਬੜੀ ਬਾਂਹ ਫੜੀ ਹੈ। ਫਿਰ ਤੁਸੀਂ ਦੇਖੋ ਵੀ ਉਹ ਜਿੱਥੇ ਕਿਤੇ ਵੀ ਦੁਨੀਆ ਭਰ ਦੇ ਵਿੱਚ ਕਹਿ ਲਓ, ਖਾਸ ਕਰਕੇ ਹਿੰਦੁਸਤਾਨ ਵਿੱਚ ਕਹਿ ਲਓ, ਕਿਤੇ ਵੀ ਕਿਤੇ ਕੁਦਰਤੀ ਆਫਤ ਆਉਂਦੀ ਆ, ਉੱਥੇ ਜਾ ਕੇ ਉਹ ਖੜ੍ਹ ਕੇ ਇਨਸਾਨੀਅਤ ਦੇ ਨਾਤੇ ਤੇ ਦੁਖੀ ਲੋਕਾਂ ਦੀ ਮਦਦ ਕਰਦੇ ਆ। ਫਿਰ ਦੇਖੋ, ਕੋਈ ਵੀ ਮੋਰਚਾ, ਕਿਸਾਨੀ ਮੋਰਚਾ ਲਾ ਲਓ, ਕੋਈ ਸਮਾਜਿਕ ਮੋਰਚੇ ਲੱਗਦੇ, ਉੱਥੇ ਜਾ ਕੇ ਸ਼੍ਰੋਮਣੀ ਕਮੇਟੀ ਸਾਲਾਂ ਬੱਧੀ ਲੰਗਰ ਲਾਉਂਦੀ ਰਹੀ ਆ। ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਧਾਰਮਿਕ ਖੇਤਰ ਦੇ ਵਿੱਚ ਵੀ ਬਹੁਤ ਵੱਡੀਆਂ ਸੇਵਾਵਾਂ, ਇਸ ਕਰਕੇ ਇਹੋ ਜਿਹੀ ਸੰਸਥਾ ਦੇ ਸਤਿਕਾਰ ਲਈ ਬਹੁਤ ਖਿਆਲ ਹਰ ਇੱਕ ਨੂੰ ਰੱਖਣ ਦੀ ਲੋੜ ਹੈ। ਇਹੋ ਜਿਹੀਆਂ ਟਿੱਪਣੀਆਂ ਨਹੀਂ ਸਾਨੂੰ ਕਦੇ ਵੀ ਕਰਨੀਆਂ ਚਾਹੀਦੀਆਂ।
ਬਾਰੇ ਅਪੀਲ ਕੀਤੀ ਹੈ, ਪਰ ਜਿਹੜੇ ਪੰਜ ਮੈਂਬਰੀ ਕਮੇਟੀ, ਉਹਨਾਂ ਦਾ ਕਹਿਣਾ ਕਿ ਜਿਹੜੀ ਹੁਕਮਨਾਮੇ ਤਹਿਸੀਲ ਤੋਂ ਲੈ ਕੇ ਸੀ, ਸਭ ਤੋਂ ਪਹਿਲਾਂ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡਣ ਫਿਰ ਅਸੀਂ
ਮੈਂ ਇਹ ਇਹ ਇਹੋ ਜਿਹੀ ਗੱਲ, ਕਿਉਂਕਿ ਮੈਂ ਏਕਤਾ ਦਾ ਹਾਮੀ ਹਾਂ, ਮੈਂ ਪੰਥ ਦੀ ਇਕਜੁੱਟਤਾ ਦਾ ਹਾਮੀ ਹਾਂ, ਮੈਂ ਇਹੋ ਜਿਹੀ ਗੱਲ ਆਪਣੇ ਮੂੰਹੋਂ ਨਹੀਂ ਕੋਈ ਕਰ ਸਕਦਾ, ਕਿਉਂਕਿ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਮਸਲਾ, ਸਿੰਘ ਸਾਹਿਬਾਨਾਂ ਦਾ ਮਸਲਾ। ਇਸ ਕਰਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜੋ ਮਸਲੇ ਹੈ, ਜੋ ਫੈਸਲੇ ਹੈ, ਉਹਨਾਂ ਬਾਰੇ ਮੈਂ ਕੋਈ ਵੀ ਟਿੱਪਣੀ ਨਹੀਂ ਕਦੇ ਵੀ ਸੋਚ ਭੁੱਲ ਕੇ ਵੀ ਨਹੀਂ ਕਰ ਸਕਦਾ।
ਪੰਜ ਮੈਂਬਰੀ ਕਮੇਟੀ ਨੂੰ ਅਪੀਲ ਕਰਦੇ ਹੋ ਕਿ ਉਹ ਵੀ ਇੱਕ ਮੰਚ ਤੇ ਖੜੇ ਹੋਣ?
ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਇਕਜੁੱਟ ਹੋਣ, ਸਾਰਿਆਂ 'ਚ ਏਕਤਾ ਹੋਣੀ ਚਾਹੀਦੀ।